ਸਾ ਬਲਾਕ ਦੇ ਦਰਵਾਜ਼ਾ ਸੋ ਅੱਜ ਅਸੀਂ ਪਿੰਡ ਦੌਲਾ ਦੇ ਵਿੱਚ ਬੋਰਡ ਲਗਾਏ ਆ ਕਿ ਵੀ ਬੀਜੇਪੀ ਦਾ ਕੋਈ ਵੀ ਲੀਡਰ ਆ ਜੇ ਜਿਹੜਾ ਉਹ ਪਿੰਡ ਦੌਲਾ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ ਤੇ ਉਸ ਦਾ ਪੂਰਾ ਪੂਰਨ ਤੌਰ ਤੇ ਪਿੰਡ ਦੌਲਾ ਵੱਲੋਂ ਬਾਈਕਾਟ ਕੀਤਾ ਜਾਂਦਾ ਜੇ ਕਿਸਾਨਾਂ ਦਾ ਦਿੱਲੀ ਜਾਣਾ ਮਹਣਾ ਹੈ ਤਾਂ ਬੀਜੇਪੀ ਦਾ ਪੰਜਾਬ ਦੇ ਪਿੰਡਾਂ ਦੇ ਵਿੱਚ ਹੋਣਾ ਵੀ ਮਹਣਾ ਹੈ ਕਿਉਂਕਿ ਜੋ ਪਿਛਲੇ ਸਾਲ ਤੋਂ ਅਸੀਂ ਅੰਦੋਲਨ ਇੱਕ ਜਿੱਤ ਕੇ ਆਏ ਸੀਗੇ ਤਿੰਨ ਕਾਲੇ ਕਾਨੂੰਨ ਜੋ ਵਾਪਸ ਕਰਾ ਕੇ ਆਏ ਸੀ ਉਹਨਾਂ ਦੇ ਵਿੱਚ ਜੋ ਮੰਗਾ ਉਹਨਾਂ ਨੇ ਪੈਂਡਿੰਗ ਰੱਖਿਆ ਗਿਆ ਸੀ ਕਿ ਐਮਐਸਪੀ ਤੇ ਜਿਹੜਾ ਹੈਗਾ ਅਸੀਂ ਇੱਕ ਕਮੇਟੀ ਬਣਾਵਾਂਗੇ ਤੇ ਬਾਕੀ ਜੋ ਯੂਪੀ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਪਰ ਜੋ ਜੀਪ ਚੜਾ ਕੇ ਉਹਨਾਂ ਨੂੰ ਕੁਚਲ ਦਿੱਤਾ ਗਿਆ ਸੀ ਉਹਨਾਂ ਦੇ ਦੋਸ਼ੀਆਂ ਨੂੰ ਵੀ ਸਜ਼ਾਵਾ ਨਹੀਂ ਦਿੱਤੀਆਂ ਤੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਜਿਵੇਂ ਆਪਣੇ ਖਨਾਰੂਈ ਬਾਰਡਰ ਤੇ ਹਰਿਆਣੇ ਦੇ ਉੱਤੇ ਜੋ ਤਸ਼ੱਦਦ ਬੀਜੇਪੀ ਸਰਕਾਰ ਵੱਲੋਂ ਸਾਡੇ ਕਿਸਾਨਾਂ ਤੇ ਕੀਤਾ ਗਿਆ ਤਾਂ ਉਹਦੇ ਨੂੰ ਨਜ਼ਰ ਰੱਖਦੇ ਹੋਏ ਅੱਜ ਅਸੀਂ ਪਿੰਡ ਦੌਲਾ ਵੱਲੋਂ ਸਾਰੇ ਹੀ ਸਹਿਯੋਗ ਦੇ ਨਾਲ ਪਿੰਡ ਦੌਲਾ ਦੇ ਨਗਰ ਨਿਵਾਸੀਆਂ ਵੱਲੋਂ ਬੀਜੇਪੀ ਦਾ ਪੂਰਨ ਤੌਰ ਤੇ ਜਿਹੜਾ ਹੈਗਾ ਬਾਈਕਾਟ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ